ਦਲਜੀਤ ਸਿੰਘ ਜੀ, ਇਸ ਵਕਤ ਦੀ ਵੱਡੀ ਇੰਟਰਨੈਸ਼ਨਲ ਖਬਰ ਤੇ ਜੇ ਆਪਾਂ ਚਰਚਾ ਕਰੀਏ ਅੱਜ, ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ ਨੂੰ ਜੋ ਈਰਾਨ ਵੱਲੋਂ ਇਰਾਕ ਦੇ ਉੱਤੇ ਮਿਸਾਈਲਾਂ ਦਾਗੀ ਗਏ ਨੇ, ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਕਹਿ ਲਓ ਕਿ ਇਜ਼ਰਾਈਲ ਦਾ ਵੱਡਾ ਮਾਲੀ ਨੁਕਸਾਨ ਹੋਇਆ, ਜਾਨੀ ਨੁਕਸਾਨ ਕਿੰਨਾ ਹੋਇਆ ਇਸ ਦੀ ਕੋਈ ਖਬਰ ਨਹੀਂ ਹੈ। ਕਿਵੇਂ ਦੇਖਦੇ ਹੋ ਜੋ ਹਮਲਾ ਹੋਇਆ? ਇੱਕ ਕਹਿ ਸਕਦੇ ਹਾਂ ਕਿ ਹੁਣ ਤੀਜੀ ਵਰਲਡ ਵਾਰ ਜਿਹੜੀ ਹੈਗੀ ਹੈ, ਥਰਡ ਵਰਲਡ ਵਾਰ, ਉਸ ਦੀ ਸ਼ੁਰੂਆਤ ਹੈ ਇਹ। ਕਿਵੇਂ ਦੇਖਦੇ ਹੋ ਕਿ ਈਰਾਨ ਦੇ ਪਿੱਛੇ ਕਿਹੜੇ ਦੇਸ਼ ਖੜੇ ਨੇ ਜੋ ਸਪੋਰਟ ਵਿੱਚ ਆਣਗੇ ਤੇ ਇਜ਼ਰਾਈਲ ਦੇ ਪਿੱਛੇ ਕਿਹੜੇ ਦੇਸ਼ ਖੜੇ ਨੇ ਜੋ ਸਪੋਰਟ ਵਿੱਚ ਆਣਗੇ? ਜੋ ਹੁਣ ਜੋ ਮਸਲਾ ਸੀ ਆਪਾਂ ਨੂੰ ਕਿ ਇੰਨੇ ਸਾਲ ਹੋ ਗਏ ਨੇ ਕਿ ਇਹ ਮਸਲਾ ਹੁਣ ਠੰਡਾ ਹੋ ਜਾਵੇਗਾ, ਪਰ ਇਸ ਮਸਲੇ ਦੇ ਵਿੱਚ ਹੁਣ ਕਹਿ ਲਓ ਕਿ ਅੱਗ ਹੋਰ ਵੀ ਜ਼ਿਆਦਾ ਭਖ ਗਈ ਹੈ। ਕਿਵੇਂ ਦੇਖਦੇ ਹੋ ਇਸ ਨਵੀਂ ਭਖੀ ਹੋਈ ਅੱਗ ਨੂੰ ਤੁਸੀਂ?
ਅਸੀਂ ਤਕਰੀਬਨ ਪਿਛਲੇ ਤਿੰਨ ਕੁ ਮਹੀਨਿਆਂ ਤੋਂ ਇਹ ਗੱਲਾਂ ਕਰਦੇ ਆ ਰਹੇ ਹਾਂ ਕਿ ਤੀਜੀ ਵਿਸ਼ਵ ਜੰਗ ਜਿਹੜੀ ਹੈ ਉਹ ਲੱਗਣ ਕੰਢੇ ਹੈ, ਤੇ ਹੋਰ ਅਸੀਂ ਕਿਸ ਤਰੀਕੇ ਦੇ ਨਾਲ ਕਹੀਏ ਕਿ ਜੰਗ ਜਿਹੜੀ ਆ ਉਹ ਸ਼ੁਰੂਆਤ ਕਰ ਚੁੱਕੀ ਹੈ। ਯਾਨੀ ਕਿ ਇੱਕ ਪਾਸੇ ਜਦੋਂ ਤੁਸੀਂ ਦੇਖਦੇ ਹੋ ਯੂਕਰੇਨ ਰਸ਼ੀਆ ਦਾ ਜੰਗ ਹੈ ਜਿਹੜਾ ਉਹ ਤਕਰੀਬਨ ਤੀਜੇ ਸਾਲ ਦੇ ਵਿੱਚ ਪ੍ਰਵੇਸ਼ ਕਰ ਚੁੱਕਿਆ ਹੈ। ਹੁਣ ਜਿਹੜੀ ਭਖੀ ਹੋਈ ਜੰਗ ਹੈਗੀ ਹੈ ਉਹ ਇਜ਼ਰਾਈਲ ਤੇ ਹਮਾਸ ਯਾਨੀ ਕਿ ਫਲਸਤੀਨ ਦੇ ਵਿਚਕਾਰ ਸੀ। ਇਜ਼ਰਾਈਲ ਨੇ ਬਹੁਤ ਵੱਡੇ ਬੰਬਾਰਮੈਂਟ ਦੇ ਨਾਲ ਗਾਜ਼ਾ ਜਿਹੜਾ ਪੂਰੀ ਤਰ੍ਹਾਂ ਡਿਸਟਰੋਏ ਕਰ ਦਿੱਤਾ, ਤਕਰੀਬਨ ਪੰਜਾਹ ਹਜ਼ਾਰ ਦੇ ਲੋਕ ਕਰੀਬ ਲੋਕ ਜਿਹੜੇ ਮਾਰੇ ਜਾ ਚੁੱਕੇ ਨੇ। ਉਸ ਤੋਂ ਬਾਅਦ ਫਲਸਤੀਨ ਦੀ ਸਪੋਰਟ ਦੇ ਵਿੱਚ ਆਉਂਦਾ ਈਰਾਨ, ਹਿਜ਼ਬੁੱਲਾ ਜਿਹੜਾ ਇੱਕ ਲੜਾਕੂ ਗਰੁੱਪ ਹੈ ਜਿਹਨਾਂ ਨੂੰ ਆਪਾਂ ਕਹਿ ਸਕਦੇ ਮਿਲੀਟੈਂਟ ਗਰੁੱਪ ਹੈ। ਫਿਰ ਹੂਥੀ ਰਾਈਵਲਸ ਦੀ ਵੀ ਗੱਲ ਹੁੰਦੀ ਹੈ ਜਿਨ੍ਹਾਂ ਨੇ ਯਮਨ ਦੇ ਕੰਢੇ ਜਿਹੜੀ ਇੱਕ ਜਿਹੜਾ ਸਮੁੰਦਰੀ ਕੰਢਾ ਹੈਗਾ ਜਿਹੜਾ ਜਿੱਥੋਂ ਲੰਘਦੇ ਨੇ ਸਾਰੇ ਵਿਸ਼ਵ ਦਾ ਜਿਹੜਾ ਵਪਾਰ ਹੁੰਦਾ, ਉੱਥੇ ਜਿਹੜੇ ਜਹਾਜ਼ ਨੇ ਜਿਹੜੇ ਵਪਾਰ ਕਰਦੇ ਉਹਨਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ। ਪਰ ਹੁਣ ਜਿਹੜਾ ਮੇਨ ਜਿਹੜਾ ਆਪਾਂ ਕੇਂਦਰਿਤ ਕਹੀਏ ਨਾ ਉਹ ਸਥਾਨ ਹੈਗਾ ਈਰਾਨ। ਲਿਬਨਾਨ ਵਾਲੀ ਗੱਲ ਵੀ ਨਾਲੋਂ ਨਾਲ ਹੀ ਚੱਲਦੀ ਹੈ ਕਿਉਂਕਿ ਲਿਬਨਾਨ ਦੇ ਵਿੱਚ ਹਿਜ਼ਬੁੱਲਾ ਤੇ ਈਰਾਨ ਜਿਹੜਾ ਹੈਗਾ ਉਹ ਸਿੱਧੇ ਸਪੋਰਟ ਦੇ ਵਿੱਚ ਹੈਗਾ ਫਲਸਤੀਨ ਦੀ ਤੇ ਉਹਨਾਂ ਨੂੰ ਪ੍ਰੋਵਾਈਡ ਕਰਵਾ ਰਿਹਾ ਹਮਾਸ ਨੂੰ ਸਾਰਾ ਕੁਝ। ਸੋ ਇਸ ਕਰਕੇ ਜਿਹੜਾ ਇਜ਼ਰਾਈਲ ਹੈ ਉਹ ਮੰਨਦਾ ਹੈ ਕਿ ਭਾਈ ਜਿਹੜਾ ਈਰਾਨ ਹੈਗਾ ਉਹ ਇਸ ਵੇਲੇ ਸਭ ਤੋਂ ਵੱਡੀ ਸਪੋਰਟ ਹੈ ਸਾਡੇ ਵਿਰੋਧੀ ਗਰੁੱਪ ਦੀ ਤੇ ਇਹਨਾਂ ਦੇ ਉੱਤੇ ਹੁਣ ਨਿਸ਼ਾਨੇ ਦਾਗੇ ਜਾਣੇ ਚਾਹੀਦੇ ਨੇ। ਪਿਛਲੇ ਦਿਨੀ ਲਿਬਨਾਨ ਦੇ ਉੱਤੇ ਬੰਬਾਰਮੈਂਟ ਕੀਤੀ ਗਈ ਹੈ, ਮਿਜ਼ਾਈਲਾਂ ਏਅਰ ਸਟ੍ਰਾਈਕ ਕੀਤੀ ਗਈ ਹੈ। ਸੋ ਲਿਬਨਾਨ ਦੀ ਜਦੋਂ ਗੱਲ ਕਰਦੇ ਹਾਂ ਤੇ ਕੋਈ ਵੱਡਾ ਨਹੀਂ ਹੈ, ਦਸ ਹਜ਼ਾਰ ਸਕੁਅਰ ਮਿੰਟ ਜਿਹੜਾ ਮੀਟਰ ਹੈ ਉਹ ਇੱਕ ਇੰਨਾ ਕੁ ਦੇਸ਼ ਹੈਗਾ, ਛੋਟਾ ਜਿਹਾ ਦੇਸ਼ ਆ ਉਹ। ਸੋ ਉੱਥੇ ਹਿਜ਼ਬੁੱਲਾ ਗਰੁੱਪ ਆ ਜਿਨ੍ਹਾਂ ਦੇ ਚਾਰ ਹਜ਼ਾਰ ਲੜਾਕਿਆਂ ਦੀ ਆਪਾਂ ਗੱਲ ਕੀਤੀ ਸੀ ਕਿ ਉਹਨਾਂ ਦੇ ਜੇਬਾਂ ਦੇ ਵਿੱਚ ਪਏ ਹੋਏ ਪੇਜਰ ਜਿਹੜੇ ਫਟ ਜਾਂਦੇ ਨੇ। ਉਸ ਤੋਂ ਬਾਅਦ ਹੋਰ ਵੀ ਉੱਥੇ ਘਟਨਾਵਾਂ ਹੋਈਆਂ ਜਿਹਦੇ ਵਿੱਚ ਲੋਕਾਂ ਦੇ ਲੈਪਟਾਪ ਫਟ ਗਏ, ਜਿਹਦੇ ਵਿੱਚ ਲੋਕਾਂ ਦੇ ਬੈਟਰੀ ਵਾਲੇ ਸਾਈਕਲ ਜਿਹੜੇ ਸੀਗੇ ਉਹ ਫਟ ਗਏ, ਜਾਂ ਫਿਰ ਮੋਬਾਈਲ ਫੋਨ, ਕੁਝ ਹੋਰ ਜਿਹੜੇ ਐਸੇ ਉਪਕਰਨ ਸੀਗੇ ਉਹ ਵੀ ਉੱਥੇ ਫਟੇ ਆ। ਸੋ ਹੁਣ ਜਦੋਂ ਆਪਾਂ ਈਰਾਨ ਦੀ ਗੱਲ ਕਰਦੇ ਆ ਨਾ ਤੇ ਆਪਾਂ ਅੱਜ ਤੋਂ ਤਕਰੀਬਨ ਤਿੰਨ ਚਾਰ ਮਹੀਨੇ ਪਹਿਲਾਂ ਇੱਕ ਖਬਰ ਸਾਂਝੀ ਕੀਤੀ ਸੀ, ਉਸ ਦੇ ਵਿੱਚ ਦੱਸਿਆ ਸੀ ਕਿ ਕਿਵੇਂ ਇਸਮਾਇਲ ਹਾਨੀਆ ਜੋ ਕਿ ਹਮਾਸ ਦਾ ਇੱਕ ਮੁੱਖ ਲੀਡਰ ਹੈਗਾ, ਜੋ ਈਰਾਨ ਦੇ ਨਵੇਂ ਬਣੇ ਪ੍ਰਾਈਮ ਮਿਨਿਸਟਰ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਿਰਕਤ ਕਰ ਰਿਹਾ ਸੀ, ਈਰਾਨ ਦੇ ਵਿੱਚ ਗਿਆ ਹੋਇਆ ਸੀਗਾ, ਸੋ ਉਸ ਵੇਲੇ ਉਹਨੂੰ ਇੱਕ ਛੋਟੀ ਮਿਜ਼ਾਈਲ ਦੇ ਨਾਲ ਉਡਾ ਦਿੱਤਾ ਗਿਆ। ਸੋ ਇਹ ਘਟਨਾ ਜਿਹੜੀ ਹੈ ਇੱਕ ਈਰਾਨ ਤੇ ਇਜ਼ਰਾਈਲ ਦੇ ਵਿਚਾਲੇ ਮੁੱਖ ਜਿਹੜੀ ਇੱਕ ਆਪਾਂ ਕਹੀਏ ਵੀ ਘਟਨਾ ਬਣੀ ਜਿਸ ਤੋਂ ਬਾਅਦ ਮਾਹੌਲ ਗਰਮ ਹੋ ਗਿਆ।
ਜਿਹੜੇ ਹਾਨੀਆ ਸੀ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ, ਉਹਨਾਂ ਨੂੰ ਇੱਕ ਮਿਜ਼ਾਈਲ ਦੇ ਨਾਲ ਉਡਾਇਆ ਗਿਆ। ਪਰ ਇਹਦੇ ਵਿੱਚ ਸੋਚਣ ਵਾਲੀ ਗੱਲ ਉਸ ਵੇਲੇ ਇਹ ਸੀ ਕਿ ਭਾਈ ਕਿਵੇਂ ਪਤਾ ਲੱਗਿਆ ਇਜ਼ਰਾਈਲ ਨੂੰ ਕਿ ਫਲਾਨੇ ਹੋਟਲ ਦੇ ਵਿੱਚ ਜਾਂ ਫਲਾਨੀ ਬਿਲਡਿੰਗ ਦੇ ਇੰਨਾ ਨੰਬਰ ਕਮਰੇ ਦੇ ਵਿੱਚ ਹਾਨੀਆ ਠਹਿਰਿਆ ਹੋਇਆ। ਸੋ ਉਹ ਮਿਜ਼ਾਈਲ ਜਿਹੜੀ ਵੱਜੀ ਹੈ, ਉਹਨੇ ਸਿੱਧਾ ਜਾ ਕੇ ਉਸ ਕਮਰੇ ਦੇ ਉੱਤੇ ਅਟੈਕ ਕੀਤਾ ਸੀ ਤੇ ਹਾਨੀਆ ਜਿਹੜਾ ਉਹ ਮਾਰਿਆ ਗਿਆ ਸੀ, ਜੋ ਹਮਾਸ ਦਾ ਲੀਡਰ ਸੀ। ਸੋ ਇਸ ਤੋਂ ਬਾਅਦ ਮੰਨਿਆ ਜਾਂਦਾ ਵੀ ਈਰਾਨ ਜਿਹੜਾ ਉਹਨੇ ਇੱਕ ਫੋਕੇ ਜਿਹੇ ਫੈਂਟਰ ਕਹਿ ਲਈਏ, ਕੁਝ ਜਿਹੜੀਆਂ ਮਿਜ਼ਾਈਲਾਂ ਛੱਡੀਆਂ ਸੀ ਇਜ਼ਰਾਈਲ ਵਾਲੇ ਪਾਸੇ ਨੂੰ, ਪਰ ਉਹ ਛੱਡੀਆਂ ਉੱਥੇ ਜਿੱਥੇ ਆਬਾਦੀ ਨਹੀਂ ਸੀ, ਜਿੱਥੇ ਕੋਈ ਉਹਨਾਂ ਦੀਆਂ ਬਿਲਡਿੰਗਸ ਨਹੀਂ ਸੀਗੀਆਂ। ਸੋ ਉਹ ਐਵੇਂ ਹੀ ਮਤਲਬ ਕਿ ਛੱਡੀਆਂ ਕਿ ਆਪਣਾ ਨਾਮ ਬਹੁਤਾ ਖਰਾਬ ਨਾ ਹੋਵੇ, ਲਓ ਜੀ ਇਹਨਾਂ ਨੇ ਰਿਟੈਲੀਏਟ ਨਹੀਂ ਕੀਤਾ। ਪਰ ਉਸ ਤੋਂ ਬਾਅਦ ਖਬਰ ਆਉਂਦੀ ਹੈ ਜਿਹੜੀ ਅੱਜ ਕੱਲ੍ਹ ਖਬਰ ਚਰਚਾ 'ਚ ਬਣੀ ਹੋਈ ਹੈ ਕਿ ਅਮਰੀਕਾ ਨੇ ਉਸ ਵੇਲੇ ਈਰਾਨ ਨੂੰ ਕਿਹਾ ਸੀ ਕਿ ਜੇਕਰ ਤੁਸੀਂ ਹਾਨੀਆ ਦੇ ਕਤਲ ਦੇ ਵਿਰੋਧ ਦੇ ਵਿੱਚ ਕਾਰਵਾਈ ਇਜ਼ਰਾਈਲ ਵਾਲੇ ਪਾਸੇ ਨੂੰ ਨਹੀਂ ਕਰਦੇ ਤਾਂ ਅਸੀਂ ਤੁਹਾਡੇ ਉੱਤੇ ਸੀਜ਼ ਫਾਇਰ ਕਰਵਾ ਦਿਆਂਗੇ, ਫਲਸਤੀਨ ਦੇ ਉੱਤੇ ਵੀ ਸੀਜ਼ ਫਾਇਰ ਕਰਵਾ ਦਿਆਂਗੇ, ਸੋ ਤੁਸੀਂ ਸ਼ਾਂਤ ਰਹੋ, ਤੁਸੀਂ ਜਿਹੜਾ ਹਾਨੀਆ ਦੇ ਕਤਲ ਦਾ ਬਦਲਾ ਨਹੀਂ ਲੈਣਾ। ਉਸ ਤੋਂ ਬਾਅਦ ਈਰਾਨ ਕਹਿੰਦਾ ਹੈ ਵੀ ਆਪਾਂ ਅਮਰੀਕਾ ਦੀ ਗੱਲ ਮੰਨ ਕੇ ਤੇ ਉਹ ਕੋਈ ਵੀ ਕਾਰਵਾਈ ਨਹੀਂ ਕੀਤੀ, ਪਰ ਸਾਡੇ ਨਾਲ ਧੋਖਾ ਹੋਇਆ, ਕਿਉਂਕਿ ਉਸ ਤੋਂ ਬਾਅਦ ਲਗਾਤਾਰ ਜਿਹੜੇ ਹੈ ਉਹ ਅਟੈਕ ਹੁੰਦੇ ਰਹੇ ਆ। ਇਹਦੇ ਵਿੱਚ ਇੱਕ ਹੋਰ ਵੀ ਪੁਆਇੰਟ ਅੱਜ ਕੱਲ੍ਹ ਚਰਚਾ ਦੇ ਵਿੱਚ ਬਣਿਆ ਆ ਰਿਹਾ, ਤੁਹਾਨੂੰ ਪਤਾ ਹੋਣਾ ਕਿ ਈਰਾਨ ਦੇ ਪ੍ਰਾਈਮ ਮਿਨਿਸਟਰ ਤੱਕ ਜਿਹੜੇ ਆ ਉਹ ਹੈਲੀਕਾਪਟਰ ਹਾਦਸੇ ਦੇ ਵਿੱਚ ਮਾਰੇ ਗਏ ਸੀ। ਆਪਾਂ ਉਹ ਵੀ ਖਬਰ ਜਿਹੜੀ ਹੈ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਸੀ। ਸੋ ਹੁਣ ਜਿਹੜੀ ਖਬਰ ਨਿਕਲ ਕੇ ਆ ਰਹੀ ਹੈ ਕਿ ਉਹ ਉਹ ਜਿਹੜੇ ਈਰਾਨ ਦੇ ਪ੍ਰਾਈਮ ਮਿਨਿਸਟਰ ਸੀ ਉਹਨਾਂ ਦੇ ਕੋਲ ਵੀ ਇਸੇ ਤਰੀਕੇ ਦਾ ਇੱਕ ਪੇਜਰ ਸੀ, ਜਿਵੇਂ ਹਜਬੁੱਲਾ ਗਰੁੱਪ ਜਿਹੜਾ ਹੈਗਾ ਉਹ ਮਾਰਿਆ ਗਿਆ ਸਾਰੇ ਦਾ ਸਾਰਾ। ਸੋ ਹੁਣ ਕੀ ਉਹ ਜਿਹੜਾ ਹੈਲੀਕਾਪਟਰ ਹਾਦਸਾ ਹੈ ਉਹ ਵੀ ਕਰਵਾਇਆ ਗਿਆ ਸੀ, ਉਹ ਵੀ ਇੱਕ ਪਲੈਨਡ ਸੀਗਾ, ਇਹ ਵੀ ਹੁਣ ਇੱਕ ਸਵਾਲ ਜਿਹੜਾ ਹੈ ਉਹ ਬਣ ਗਿਆ। ਸੋ ਜਿੰਨਾ ਵੀ ਮਤਲਬ ਕਿ ਆ ਪੇਜਰ ਵਾਲਾ ਕਾਂਡ ਹੋਇਆ ਨਾ, ਜੋ ਜੋ ਇਹ ਸਾਰਾ ਕੁਝ ਹੋਇਆ, ਹੁਣ ਇਹਦੇ ਉੱਤੇ ਦੁਨੀਆ ਦੀਆਂ ਵੱਡੀਆਂ ਏਜੰਸੀਆਂ, ਖਾਸ ਤੌਰ ਤੇ ਅਮਰੀਕਾ ਜਿਹੜਾ ਹੈਗਾ ਉਹ ਇਹਦੇ ਉੱਤੇ ਖੋਜ ਕਰਨ ਚ ਲੱਗ ਗਿਆ ਕਿ ਭਾਈ ਇਹ ਕਿਹੜੀ ਟੈਕਨੋਲੋਜੀ ਵਰਤੀ ਇਹਨਾਂ ਨੇ। ਸੋ ਉਹ ਕੱਢ ਲੈਣਗੇ ਹੱਲ ਆਉਂਦੇ ਦਿਨਾਂ ਦੇ ਵਿੱਚ, ਉਹ ਦੱਸਣਗੇ ਸਾਰਾ ਕੁਝ ਕੀ ਹੈ। ਅਸੀਂ ਦੁਬਾਰਾ ਹੁਣ ਈਰਾਨ ਦੇ ਉੱਤੇ ਆਈਏ। ਅੱਛਾ, ਹਾਨੀਆ ਦੇ ਮਰਨ ਤੋਂ ਬਾਅਦ ਇਹ ਕੀ ਹੋਇਆ ਵੀ ਭਾਈ ਇਸ ਤਰ੍ਹਾਂ ਲੱਗਿਆ ਵੀ ਈਰਾਨ ਨੇ ਕੁਝ ਵੀ ਨਹੀਂ ਕਿਹਾ, ਉਹ ਤਾਂ ਚੁੱਪ ਕਰਕੇ ਬਹਿ ਗਿਆ। ਪਰ ਦੱਸਿਆ ਜਾਂਦਾ ਕਿ ਈਰਾਨ ਨੇ ਇਸ ਘਟਨਾ ਤੋਂ ਬਾਅਦ ਆਪਣੇ ਚੌਵੀ ਜਿਹੜੇ ਨੇ ਦੋ ਦਰਜਨ ਵੱਡੇ ਅਫੀਸ਼ੀਅਲ ਜਿਹੜੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਨੂੰ ਗ੍ਰਿਫਤਾਰ ਇਸ ਕਰਕੇ ਕੀਤਾ ਕਿ ਹਾਨੀਆ ਦੇ ਕਮਰੇ ਦਾ ਐਡਰੈਸ ਕਿਵੇਂ ਬਾਹਰ ਜਾ ਸਕਦਾ ਹੈ। ਉਹਨਾਂ ਨੂੰ ਲੱਗਿਆ ਕਿ ਭਾਈ ਸਾਡੇ ਵਿੱਚੋਂ ਕੁਝ ਬੰਦੇ ਨੇ ਜੋ ਇਜ਼ਰਾਈਲ ਦੀ ਖੁਫੀਆ ਏਜੰਸੀ ਮੋਸਾਦ ਦੇ ਲਈ ਕੰਮ ਕਰਦੇ ਨੇ, ਉਹਨਾਂ ਨੇ ਐਗਜ਼ੈਕਟ ਲੋਕੇਸ਼ਨ ਹਾਨੀਆ ਦੇ ਕਮਰੇ ਦੀ ਜਿਹੜੀ ਆ ਉਹ ਪ੍ਰੋਵਾਈਡ ਕਰਵਾਈ ਹੈ। ਸੋ ਤੁਸੀਂ ਦੇਖੋ ਈਰਾਨ ਦੀ ਇੰਟੈਲੀਜੈਂਸ ਏਜੰਸੀ ਦੇ ਵਿੱਚ ਵੀ ਮੋਸਾਦ ਦੇ ਬੰਦੇ ਫਿੱਟ ਸੀ। ਚੌਵੀ ਬੰਦੇ ਉਹਨਾਂ ਨੇ ਗ੍ਰਿਫਤਾਰ ਕੀਤੇ ਆਪਣੇ ਹੀ ਕੰਟਰੀ ਦੇ, ਆਪਣੇ ਹੀ ਦੇਸ਼ ਦੇ। ਸੋ ਇੱਕ ਬਹੁਤ ਮਹੱਤਵਪੂਰਨ ਜਿਹੜੀ ਗੱਲ ਹੈਗੀ ਆ ਇਹ ਸਾਹਮਣੇ ਆਈ ਹੈ।
ਅੱਛਾ, ਹੁਣ ਜਿਹੜੀਆਂ ਮਿਜ਼ਾਈਲਾਂ ਵੱਜੀਆਂ ਨੇ, ਇਹ ਵੀ ਹੁਣ ਸੋਚਣ ਵਾਲੀ ਗੱਲ ਇਹ ਹੋ ਜਾਂਦੀ ਹੈ ਕਿ ਅਚਾਨਕ ਕੀ ਹੋ ਗਿਆ ਈਰਾਨ ਨੂੰ। ਲਓ ਜੀ, ਪਹਿਲਾਂ ਤੇ ਇਹ ਡਰੀ ਜਾਂਦਾ ਸੀ ਤੇ ਹੁਣ ਅਚਾਨਕ ਦੋ ਸੌ ਦੇ ਕਰੀਬ ਮਿਜ਼ਾਈਲਾਂ ਉਹ ਵੀ ਈਰਾਨ ਇਜ਼ਰਾਈਲ ਤੇ ਸੁੱਟ ਦਿੱਤੀਆਂ। ਮਤਲਬ ਕਹਿਣ ਦਾ ਉਹ ਵੱਡੀ ਪਾਵਰ ਹੈ ਇੱਕ, ਉਹਦੇ ਪਿੱਛੇ ਅਮਰੀਕਾ ਖੜਾ ਹੈ ਤੇ ਈਰਾਨ ਕਿਸ ਤਰ੍ਹਾਂ ਇਹ ਕਰ ਸਕਦਾ? ਉਹਦੇ ਪਿੱਛੇ ਹੁਣ ਮੈਂ ਤੁਹਾਨੂੰ ਕਾਰਨ ਦੱਸਣ ਲੱਗਿਆ ਕਿ ਰਸ਼ੀਆ ਜਿਹੜਾ ਹੈ ਉਹਨੇ ਸਿੱਧੇ ਤੌਰ ਦੇ ਉੱਤੇ ਪਿੱਠ ਥਾਪੜ ਦਿੱਤੀ ਹੈ ਈਰਾਨ ਦੀ, ਤੇ ਕਹਿੰਦੇ ਆ ਕਿ ਖੁਫੀਆ ਤੌਰ ਦੇ ਉੱਤੇ ਆ ਗੱਲਾਂ ਜਿਹੜੀਆਂ ਚਰਚਾ ਦੇ ਵਿੱਚ ਨੇ ਕਿ ਲੜਾਕੂ ਜਹਾਜ਼ ਰਸ਼ੀਆ ਤੋਂ ਉੱਡ ਰਹੇ ਨੇ, ਈਰਾਨ ਉਤਰ ਰਹੇ ਨੇ, ਉਸ ਤੋਂ ਬਾਅਦ ਫਿਰ ਉਡਾਰੀ ਭਰਦੇ ਆ, ਫਿਰ ਰਸ਼ੀਆ ਚਲੇ ਜਾਂਦੇ ਆ, ਉਸ ਤੋਂ ਬਾਅਦ ਫਿਰ ਅਗਲੀ ਉਡਾਰੀ ਆਉਂਦੀ ਹੈ, ਫਿਰ ਈਰਾਨ। ਯਾਨੀ ਕਿ ਕਿਹਾ ਇਹ ਜਾ ਰਿਹਾ ਕਿ ਰਸ਼ੀਆ ਜਿਹੜਾ ਈਰਾਨ ਨੂੰ ਵੱਡੇ ਤੌਰ ਦੇ ਉੱਤੇ ਅਸਲੇ ਦੇ ਨਾਲ ਲੈਸ ਕਰ ਰਿਹਾ ਤੇ ਲੜਾਈ ਦੇ ਲਈ ਤਿਆਰ ਹੋਣ ਦੀ ਜਿਹੜੀ ਹੈ ਉਹ ਗੱਲਬਾਤ ਜਿਹੜੀ ਹੋ ਰਹੀ ਹੈ। ਉਧਰ ਦੂਜੇ ਪਾਸੇ ਤਾਨਾਸ਼ਾਹ ਕਿਮ ਜੋਂਗ, ਜਿਹੜਾ ਨਾਰਥ ਜਿਹੜਾ ਹੈਗਾ ਆਪਣੇ ਕੋਰੀਆ, ਉਹਦਾ ਜਿਹੜਾ ਸ਼ਾਸਕ ਹੈਗਾ ਜਿਹਨੂੰ ਤਾਨਾਸ਼ਾਹ ਕਿਹਾ ਜਾਂਦਾ ਹੈ, ਉਹਦਾ ਵੀ ਬਿਆਨ ਆ ਗਿਆ। ਉਹ ਕਹਿੰਦਾ ਵੀ ਸਾਡੇ ਐਲਾਈ ਨੇ ਈਰਾਨ ਵਰਗੇ ਜਿਹੜੇ ਮੁਲਕ ਹੈਗੇ ਆ, ਜੇ ਉਹਨਾਂ ਦੇ ਉੱਤੇ ਹਮਲਾ ਹੁੰਦਾ ਤੇ ਭਾਈ ਇਹ ਸਾਡੇ ਉੱਤੇ ਹਮਲਾ ਮੰਨਿਆ ਜਾਵੇਗਾ। ਹੁਣ ਤੁਹਾਨੂੰ ਮੈਂ ਦੱਸਣ ਲੱਗਿਆ ਤੀਜੀ ਜੰਗ ਕਿਵੇਂ ਇਹ ਲੱਗੂਗੀ, ਕਿਉਂਕਿ ਜਦੋਂ ਮੁਲਕ ਨਾਲ ਰਲਣ ਲੱਗ ਪੈਂਦੇ ਆ ਨਾ, ਅਸਲ ਦੇ ਵਿੱਚ ਇਹ ਦੋ ਮੁਲਕਾਂ ਤੋਂ ਹੀ ਸ਼ੁਰੂ ਹੁੰਦੀ ਹੁੰਦੀ ਹੈ ਲੜਾਈ, ਫਿਰ ਗਰੁੱਪ ਬਣ ਜਾਂਦੇ ਆ, ਦਸ ਮੁਲਕ ਇੱਕ ਪਾਸੇ ਹੋ ਗਏ, ਦਸ ਇੱਕ ਪਾਸੇ ਹੋ ਗਏ, ਫਿਰ ਉਹ ਦਸਾਂ ਦੀ ਜਿਹੜੀ ਹੈਗੀ ਹੈ ਸਾਥ ਦੇਣ ਦੇ ਲਈ ਵੀਹ ਹੋਰ ਮੁਲਕ ਆ ਜਾਂਦੇ ਨੇ, ਉਧਰੋਂ ਵੀਹ ਹੋਰ ਆ ਜਾਂਦੇ ਆ। ਸੋ ਹੁਣ ਨਾਰਥ ਕੋਰੀਆ ਦਾ ਜਿਹੜਾ ਤਾਨਾਸ਼ਾਹ ਉਹਨੇ ਵੀ ਇਹ ਬਿਆਨ ਦੇ ਦਿੱਤਾ ਹੈ। ਰਸ਼ੀਆ ਜਿਹਨੂੰ ਵੱਡੀ ਪਾਵਰ ਮੰਨਿਆ ਜਾਂਦਾ, ਤਿੰਨ ਪਾਵਰਸ ਨੇ ਦੁਨੀਆ ਦੀਆਂ, ਅਮਰੀਕਾ, ਚਾਈਨਾ ਤੇ ਰਸ਼ੀਆ। ਸੋ ਜਦੋਂ ਹੁਣ ਰਸ਼ੀਆ ਇੱਕ ਪਾਸੇ ਹੋ ਗਿਆ ਤੇ ਇਜ਼ਰਾਈਲ ਵਾਲੇ ਪਾਸੇ ਤਾਂ ਆਲਰੇਡੀ ਅਮਰੀਕਾ ਖੜਾ ਹੋਇਆ, ਤੇ ਜਿਹੜਾ ਚਾਈਨਾ ਹੈਗਾ ਉਹ ਵੀ ਰਸ਼ੀਆ ਦੇ ਨਾਲ ਹੈ ਇਸ ਮਾਮਲੇ ਦੇ ਵਿੱਚ। ਚਾਈਨਾ ਨੇ ਵੀ ਇਹ ਬਿਆਨ ਜਿਹੜਾ ਪਿਛਲੇ ਦਿਨੀ ਦੇ ਦਿੱਤਾ ਕਿ ਭਾਈ ਸੀਜ਼ ਫਾਇਰ ਕੀਤਾ ਜਾਵੇ, ਸਿਵਲੀਅਨਸ ਦੇ ਉੱਤੇ ਜਿਹੜੇ ਹਮਲੇ ਨੇ ਉਹ ਬੰਦ ਹੋਣ, ਈਰਾਨ ਦੇ ਉੱਤੇ ਜਾਂ ਫਿਰ ਜਿਹੜਾ ਫਲਸਤੀਨ ਹੈ, ਲਿਬਨਾਨ ਦੇ ਉੱਤੇ ਉਹਨਾਂ ਨੇ ਸਪੈਸ਼ਲ ਜਿਹੜਾ ਹੈਗਾ ਬਿਆਨ ਦਿੱਤਾ ਕਿ ਨਾ, ਆਹ ਕੰਮ ਨਹੀਂ ਹੋਣਾ ਚਾਹੀਦਾ। ਸੋ ਹੁਣ ਤੁਸੀਂ ਦੇਖੋ ਗਰੁੱਪ ਬਣਨ ਲੱਗ ਪਏ ਨੇ, ਇਹ ਵੱਖਰੇ ਵੱਖਰੇ ਜਿਹੜੇ ਗਰੁੱਪ ਹੈਗੇ ਆ ਉਹ ਬਣਨ ਲੱਗ ਪਏ ਆ, ਜਿਸ ਤੋਂ ਬਾਅਦ ਮਾਹੌਲ ਜਿਹੜਾ ਹੈ ਹੋਰ ਖਤਰਨਾਕ ਹੋ ਗਿਆ। ਇਹਦੇ ਵਿੱਚ ਇੱਕ ਹੋਰ ਤੁਹਾਨੂੰ ਮੈਂ ਖਬਰ ਨਾਲੋਂ ਨਾਲ ਦੱਸ ਦੇਣਾ ਚਾਹੁੰਦਾ, ਮੈਂ ਚਾਹੁੰਦਾ ਕਿ ਕੁਛ ਰਹਿ ਨਾ ਜਾਵੇ ਜੋ ਇਸ ਵੇਲੇ ਚੱਲ ਰਿਹਾ, ਉਹ ਤੁਹਾਨੂੰ ਦੱਸ ਦਵਾਂ। ਪਿਛਲੇ ਦਿਨੀ ਰਸ਼ੀਆ ਦੇ ਨੈਸ਼ਨਲ ਸਟੇਟ ਟੀਵੀ ਦੇ ਉੱਤੇ ਇੱਕ ਐਨੀਮੇਸ਼ਨ ਵੀਡੀਓ ਦਿਖਾਈ ਜਾਂਦੀ ਹੈ। ਉਹ ਵੀਡੀਓ ਕੀ ਹੈ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਉਸ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਮੰਨ ਲਓ ਜੇ ਫਿਊਚਰ ਦੇ ਵਿੱਚ ਨਿਊਕਲੀਅਰ ਬੰਬ ਲੰਡਨ ਦੇ ਉੱਤੇ ਡਿੱਗਦਾ ਤੇ ਲੰਡਨ ਸ਼ਹਿਰ ਦਾ ਕਿੰਨਾ ਕੁ ਨੁਕਸਾਨ ਹੋ ਸਕਦਾ। ਹੁਣ ਤੁਸੀਂ ਸਮਝੋ ਇਸ ਗੱਲ ਨੂੰ ਕਿ ਰਸ਼ੀਆ ਦੇ ਨੈਸ਼ਨਲ ਟੀਵੀ ਦੇ ਉੱਤੇ ਇੱਕ ਐਨੀਮੇਸ਼ਨ ਵੀਡੀਓ ਦਿਖਾਈ ਜਾ ਰਹੀ ਜਿਹਦੇ ਵਿੱਚ ਲੰਡਨ ਨੂੰ ਨਿਊਕ ਕਰਨ ਦੀਆਂ ਗੱਲਾਂ ਹੋ ਰਹੀਆਂ। ਸੋ ਕਿਤੇ ਨਾ ਕਿਤੇ ਇਹ ਮਤਲਬ ਕਿ ਦਬਕਾ ਮਾਰਿਆ ਜਾ ਰਿਹਾ ਜਾਂ ਫਿਰ ਡਰਾਇਆ ਜਾ ਰਿਹਾ ਕਿ ਭਾਈ ਆਪਾਂ ਤਿਆਰ ਆ ਨਿਊਕਲੀਅਰ ਬੰਬ ਸੁੱਟਣ ਦੇ ਲਈ ਵੀ, ਨਿਊਕਲੀਅਰ ਇਸਤੇਮਾਲ ਕਰਨ ਦੇ ਲਈ ਵੀ ਅਸੀਂ ਤਿਆਰ ਹੈਗੇ ਆ। ਸੋ ਫਾਈਵ ਆਈਜ਼ ਨੂੰ ਸਿੱਧੇ ਤੌਰ ਦੇ ਉੱਤੇ ਰਸ਼ੀਆ ਦਾ ਇਹ ਚੈਲੰਜ ਕਹਿ ਲਓ ਜਾਂ ਧਮਕੀ ਬੜੇ ਵੱਡੇ ਪੱਧਰ ਦੇ ਉੱਤੇ ਜਿਹੜੀ ਹੈ ਉਹ ਕਹੀ ਜਾ ਰਹੀ ਹੈ।
ਹੁਣ ਇਹ ਜਿਹੜੀਆਂ ਈਰਾਨ ਦੇ ਉੱਤੇ ਈਰਾਨ ਨੇ ਜਿਹੜੀਆਂ ਇਜ਼ਰਾਈਲ ਤੇ ਦੋ ਸੌ ਮਿਜ਼ਾਈਲਾਂ ਸੁੱਟੀਆਂ ਨੇ, ਇਸ ਤੋਂ ਬਾਅਦ ਮਾਹੌਲ ਜਿਹੜਾ ਹੈਗਾ ਉਹ ਭਖ ਗਿਆ, ਕਿਉਂਕਿ ਜਵਾਬ ਆ ਚੁੱਕਿਆ। ਇਜ਼ਰਾਈਲ ਦੇ ਜਿਹੜੇ ਨੇਤਨਯਾਹੂ ਨੇ, ਉਹਨਾਂ ਨੇ ਕਹਿ ਦਿੱਤਾ ਕਿ ਭਾਈ ਇਹ ਇਹ ਬਹੁਤ ਵੱਡੀ ਮਿਸਟੇਕ ਕਰ ਲਈ ਹੈ ਈਰਾਨ ਨੇ, ਇਹਦੇ ਜਿਹੜੇ ਨਤੀਜੇ ਨੇ ਹੁਣ ਭੁਗਤਣ ਲਈ ਤੁਸੀਂ ਤਿਆਰ ਰਹੋ। ਦੂਜੇ ਪਾਸੇ ਈਰਾਨ ਨੇ ਵੀ ਇਹ ਗੱਲ ਸ਼ਬਦ ਜਿਹੜਾ ਕਹਿ ਦਿੱਤਾ, ਉਹਨਾਂ ਦਾ ਵੀ ਬਿਆਨ ਆ ਗਿਆ ਕਿ ਹਾਂ ਅਸੀਂ ਇਹ ਹਮਲਾ ਕੀਤਾ ਤੇ ਜੇਕਰ ਇਜ਼ਰਾਈਲ ਜਿਹੜਾ ਹੈਗਾ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਤੇ ਆਪਾਂ ਹੋਰ ਵੀ ਜਿਹੜਾ ਹੈਗਾ ਉਹ ਤਿਆਰੀ ਦੇ ਨਾਲ ਨਜਿੱਠਣ ਨੂੰ ਤਿਆਰ ਬੈਠੇ ਹਾਂ। ਮਤਲਬ ਕਿ ਦੋਨੋਂ ਪਾਸੇ ਹੁਣ ਕੰਮ ਭਖ ਚੁੱਕਿਆ। ਇੱਕ ਪਾਸੇ ਇੱਕ ਗਰੁੱਪ ਜਿਹੜਾ ਹੈਗਾ ਰਸ਼ੀਆ, ਚਾਈਨਾ, ਨਾਰਥ ਕੋਰੀਆ ਹੋ ਗਿਆ, ਜਾਂ ਫਿਰ ਹੋਰ ਹਜੇ ਹਜੇ ਬਾਕੀ ਜਿਹੜੇ ਮੁਸਲਮਾਨ ਮੁਲਕ ਨੇ ਉਹਨਾਂ ਵੱਲੋਂ ਕੋਈ ਵੀ ਇਸ ਤਰ੍ਹਾਂ ਦਾ ਬਿਆਨ ਨਹੀਂ ਆਇਆ ਹੈਗਾ। ਸੋ ਆਪਾਂ ਨਹੀਂ ਆਪਾਂ ਨੂੰ ਨਹੀਂ ਪਤਾ ਕਿ ਫਿਊਚਰ 'ਚ ਉਹ ਇਹਨਾਂ ਦੇ ਨਾਲ ਆਉਂਦੇ ਨੇ ਜਾਂ ਨਹੀਂ ਆਉਂਦੇ, ਪਰ ਇਹ ਗਰੁੱਪ ਇੱਕ ਪਾਸੇ ਜਿਹੜਾ ਹੈਗਾ ਹੋ ਚੁੱਕਿਆ। ਸੋ ਯੂਕਰੇਨ ਦੀ ਜੰਗ ਵੀ ਕਿਤੇ ਨਾ ਕਿਤੇ ਇਹਦੇ ਵਿੱਚ ਆ ਕੇ ਜਿਹੜੀ ਹੈ ਉਹ ਉਹ ਮਤਲਬ ਕਿ ਮਿਲਗੋਭਾ ਹੋ ਜਾਊਗਾ ਆਉਂਦੇ ਸਮੇਂ ਦੇ ਵਿੱਚ। ਤੇ ਇੱਕ ਪਾਸੇ ਹੁਣ ਅਮਰੀਕਾ ਜਿਹੜਾ ਹੈਗਾ ਉਹਨੇ ਉਹਨੇ ਆਲਰੇਡੀ ਜਿਹੜਾ ਕਿਹਾ ਹੋਇਆ ਵੀ ਇਜ਼ਰਾਈਲ ਦਾ ਸਾਥ ਆਪਾਂ ਦੇਵਾਂਗੇ। ਲਿਬਨਾਨ ਦੇ ਜਿਹੜੇ ਜਦੋਂ ਪੇਜ਼ਰ ਅਟੈਕ ਹੋਇਆ ਤਾਂ ਉਹਨਾਂ ਨੇ ਕਿਹਾ ਜੀ ਇਹ ਜਸਟਿਸ ਦਿੱਤਾ ਗਿਆ, ਅਮਰੀਕਾ ਦਾ ਬਿਆਨ ਸੀ ਕਿ ਇਹ ਜਿਹੜਾ ਇਜ਼ਰਾਈਲ ਨੇ ਜਸਟਿਸ ਜਿਹੜਾ ਹੈਗਾ ਡਿਲੀਵਰ ਕੀਤਾ। ਸੋ ਉਹ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਕਾਰਵਾਈਆਂ ਨੇ ਉਹਦੇ ਨਾਲ ਸਹਿਮਤੀ ਜਤਾਉਂਦੇ ਨੇ। ਮਤਲਬ ਦੋਨੋਂ ਪਾਸੇ ਹੁਣ ਐਗਰੈਸਿਵ ਜਿਹੜੇ ਨੇ, ਆਪਾਂ ਕਹੀਏ ਵੀ ਜੇ ਹੁਣ ਤਾਨਾਸ਼ਾਹ ਵੀ ਸ਼ਬਦ ਵਰਤ ਲਈਏ ਭਈ ਭਾਈ ਇੱਕ ਪਾਸੇ ਇਜ਼ਰਾਈਲ ਦਾ ਜਿਹੜਾ ਹੈਗਾ ਨੇਤਨਯਾਹੂ ਉਹ ਵੀ ਤਾਨਾਸ਼ਾਹ ਵਰਗਾ ਹੀ ਹੈ, ਸੋ ਉਹ ਵੀ ਪਿੱਛੇ ਹਟਣ ਵਾਲਾ ਨਹੀਂ ਹੈ। ਈਰਾਨ ਦੇ ਉੱਤੇ ਬਾਰ-ਬਾਰ ਹਮਲੇ, ਉਹਨਾਂ ਦੀ ਸੋਵਰਨਟੀ ਨੂੰ ਜਿਹੜਾ ਚੈਲੰਜ ਕਰਨਾ, ਹਾਨੀਆਂ ਤੱਕ ਮਾਰ ਦੇਣਾ, ਉਸ ਤੋਂ ਬਾਅਦ ਹੋਰ ਵੀ ਇੱਕ ਦੋ ਜਿਹੜੇ ਹੈਗੇ ਲੀਡਰ ਮਾਰੇ ਗਏ ਆ, ਹਮਾਸ ਦੇ ਲੀਡਰ ਸੀ, ਕੁਝ ਹੋਰ ਸੀਗੇ, ਉਹ ਵੀ ਈਰਾਨ ਦੇ ਵਿੱਚ ਆ ਕੇ ਮਾਰੇ ਗਏ। ਸੋ ਉਹਨਾਂ ਨੂੰ ਇਹ ਲੱਗਦਾ ਕਿ ਜੇ ਅਸੀਂ ਜਵਾਬ ਨਾ ਦੇਵਾਂਗੇ ਤੇ ਸਾਡੀ ਜਿਹੜੀ ਮੁਸਲਿਮ ਵਰਲਡ ਦੇ ਵਿੱਚ ਇੱਕ ਨਾਮ ਬਣਿਆ ਹੋਇਆ ਕਿ ਈਰਾਨ ਬੜੀ ਵੱਡੀ ਪਾਵਰ ਹੈ, ਆਪਾਂ ਫਿਰ ਕਿੱਧਰ ਨੂੰ ਜਾਵਾਂਗੇ। ਸੋ ਹੁਣ ਈਰਾਨ ਵੀ ਜਿਹੜਾ ਹੈਗਾ ਉਹ ਜੰਗ ਦੇ ਵਿੱਚ ਪੈਰ ਧਰ ਚੁੱਕਿਆ ਤੇ ਇਹਦੇ ਪਿੱਛੇ ਹੁਣ ਕਹਿੰਦੇ ਆ ਵੀ ਇੱਕ ਮਾਈਂਡ ਗੇਮ ਇਹ ਚੱਲ ਰਹੀ ਹੈ ਜੋ ਕਿ ਰਸ਼ੀਆ ਤੇ ਚਾਈਨਾ ਚਲਾ ਰਹੇ ਨੇ, ਉਹ ਈਰਾਨ ਨੂੰ ਅੱਗੇ ਲਾ ਕੇ ਤੇ ਅਮਰੀਕਾ ਦੇ ਨਾਲ ਜਿਹੜਾ ਉਹ ਜੰਗ ਛੇੜਨਾ ਚਾਹੁੰਦੇ ਨੇ। ਉਹ ਚਾਹੁੰਦੇ ਨੇ ਵੀ ਇੱਕ ਆਹ ਜਿਹੜੀ ਪਾਵਰ ਹੈਗੀ ਇਹਦੇ ਪਿੱਛੇ, ਮਤਲਬ ਮੇਰੇ ਸਮਝੋ ਤੁਸੀਂ ਗੱਲ ਨੂੰ ਕਿ ਰਸ਼ੀਆ ਚਾਈਨਾ ਅੰਦਰੋਂ ਅੰਦਰੀ ਕਹਿ ਰਹੇ ਨੇ, ਸੋਚ ਰਹੇ ਨੇ, ਉਹਨਾਂ ਦਾ ਪਲਾਨ ਇਹ ਹੈ ਕਿ ਈਰਾਨ ਤੋਂ ਇਹ ਕੰਮ ਸ਼ੁਰੂ ਕੀਤਾ ਜਾਵੇ ਤੇ ਫਿਰ ਅਮਰੀਕਾ ਤੱਕ ਦਾ ਜਿਹੜਾ ਹੈਗਾ ਉਹ ਸਫ਼ਰ ਆਪਾਂ ਤੈਅ ਕਰੀਏ ਤੇ ਜਿਹੜਾ ਇੱਕ ਸਰਪੰਚੀ ਵਾਲੀ ਜਿਹੜੀ ਪੱਗ ਹੁੰਦੀ ਹੈ ਉਹ ਕਿਤੇ ਨਾ ਕਿਤੇ ਆਪਣੇ ਸਿਰ ਦੇ ਉੱਤੇ ਬੰਨੀ ਜਾਵੇ। ਸੋ ਇਸ ਵੇਲੇ ਦੇ ਮੌਕੇ ਦੇ ਹਾਲਾਤ ਜਿਹੜੇ ਮੈਂ ਤੁਹਾਨੂੰ ਦੱਸੇ ਆ ਜੀ।
ਕਿ ਇੱਕ ਪਾਸੇ ਗੱਲ ਕਿ ਆਪਾਂ ਇਜ਼ਰਾਈਲ ਜੰਗ ਛਿੜੀ ਪਈ ਹੈ, ਦੂਜੇ ਪਾਸੇ ਯੂਕਰੇਨ ਦੀ ਜੰਗ ਛਿੜੀ ਪਈ ਹੈ। ਇਹ ਦੋਨਾਂ ਕਹਿ ਲਓ ਕਿ ਧੜਿਆਂ ਦੇ ਨਾਲ ਫਾਈਵ ਆਈਜ਼ ਕਹਿ ਲਓ ਤੇ ਅਮਰੀਕਾ ਹੈ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਇੱਕ ਰਸ਼ੀਆ ਹੈ, ਜਿਹਨੂੰ ਆਪਾਂ ਦੂਜੀ ਦੁਨੀਆ ਦੀ ਸੁਪਰ ਪਾਵਰ ਕਹਿੰਦੇ ਹਾਂ, ਤੇ ਦੂਜੇ ਪਾਸੇ ਕਹਿ ਲਓ ਕਿ ਜੇ ਇਜ਼- ਇਜ਼ਰਾਈਲ ਦੀ ਗੱਲ ਕਰੀਏ, ਉਹਨਾਂ ਦੇ ਖਿਲਾਫ ਸਾਰੇ ਹੀ ਆਲਮੋਸਟ ਇਸਲਾਮਿਕ ਕੰਟਰੀਆਂ ਨੇ। ਤਾਂ ਦੋਨੋਂ ਧੜੇ ਆਪਣੇ ਆਪ 'ਚ ਕਾਫੀ ਵੱਡੇ ਹੋ ਜਾਂਦੇ ਨੇ, ਦੋਨਾਂ ਵਿੱਚੋਂ ਕਹਿ ਲਓ ਕੋਈ ਵੀ ਧੜਾ ਛੋਟਾ ਨਹੀਂ ਹੈ। ਜੇ ਦੇਖੀਏ ਇਸ ਦਾ ਜੋ ਜੰਗੀ ਨੁਕਸਾਨ ਹੋਏਗਾ, ਉਹ ਤਾਂ ਜੋ ਜੰਗ ਵਿੱਚ ਦੇਸ਼ ਉਹਨਾਂ ਨੇ ਉਹਨਾਂ ਨੂੰ ਹੋਵੇਗਾ, ਪਰ ਗੱਲ ਕਰੀਏ ਜੋ ਪੂਰੀ ਦੁਨੀਆ, ਪੂਰੇ ਵਰਲਡ ਨੂੰ ਇਕਨੋਮਿਕਲੀ ਜਾਂ ਹੋਰ ਕਿਸੇ ਤਰੀਕੇ ਨਾਲ ਕੋਈ ਡੈਂਟ ਲੱਗ ਸਕਦਾ ਹੈ?
ਜੀ।
ਤੁਸੀਂ ਦੇਖੋ, ਜਦੋਂ ਦੀ ਯੂਕਰੇਨ ਤੇ ਰਸ਼ੀਆ ਦੀ ਜੰਗ ਸ਼ੁਰੂ ਹੋਈ ਹੈ ਨਾ, ਤੇ ਗੈਸ ਮਹਿੰਗੀ ਹੋ ਚੁੱਕੀ ਹੈ, ਤੇਲ ਜਿਹੜਾ ਫਿਊਲ ਹੁੰਦਾ, ਪੈਟਰੋਲ ਡੀਜ਼ਲ ਮਹਿੰਗੇ ਹੋ ਚੁੱਕੇ ਨੇ। ਸੋ ਜਦੋਂ ਇਹ ਤਿੰਨੇ ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ ਤਾਂ ਫਿਰ ਮਹਿੰਗਾਈ ਵੱਧਦੀ ਹੈ, ਤੇ ਜੋ ਕਿ ਯੂਕੇ ਦੇ ਵਿੱਚ ਆਲਰੇਡੀ ਮਹਿੰਗਾਈ ਜਿਹੜੀ ਆ ਬਹੁਤ ਵਧੀ ਹੋਈ ਹੈ। ਇਕੱਲਾ ਯੂਕੇ ਨਹੀਂ, ਈਵਨ ਮੈਂ ਕਹਾਂਗਾ ਅਮਰੀਕਾ, ਕੈਨੇਡਾ ਹੋ ਗਿਆ, ਯੂਰਪ ਦੇ ਵਿੱਚ ਮਹਿੰਗਾਈ ਜਿਹੜੀ ਹੈ ਉਹ ਉਹ ਸਿਖਰਾਂ ਛੂਹ ਰਹੀ ਹੈ। ਤੇ ਜੇ ਵਰਲਡ ਵਾਰ ਲੱਗ ਜਾਂਦੀ ਹੈ, ਜੇ ਸ਼ੁਰੂ ਹੋ ਜਾਂਦਾ ਕੰਮ, ਫਿਰ ਤਾਂ ਤੁਸੀਂ ਦੇਖੋ ਵੀ ਭੁੱਖਮਰੀ ਤੱਕ ਪੈ ਜਾਂਦੀ ਹੁੰਦੀ ਹੈ ਸੰਸਾਰ ਦੇ ਵਿੱਚ। ਫਿਰ ਸਾਰੇ ਵਰਲਡ ਨੂੰ ਪੈਰਾਂ ਦੇ ਉੱਤੇ ਆਉਣ ਦੇ ਲਈ ਤਕਰੀਬਨ ਚਾਲੀ ਪੰਜਾਹ ਸਾਲ ਦਾ ਸਮਾਂ ਜਿਹੜਾ ਉਹ ਲੱਗਦਾ ਹੁੰਦਾ। ਜਿਵੇਂ ਕਿ ਤੁਹਾਨੂੰ ਪਤਾ ਹੈ, ਦੂਸਰੀ ਵਿਸ਼ਵ ਜੰਗ ਜਿਹੜੀ ਉਹ ਉੱਨੀ ਸੌ ਪੰਤਾਲੀ ਦੇ ਕਰੀਬ ਜਾ ਕੇ ਜਿਹੜੀ ਹੈ ਉਹ ਖਤਮ ਹੋਈ ਹੈ, ਤੇ ਜਦੋਂ ਕਿ ਬ੍ਰਿਟਿਸ਼ ਉਸ ਵੇਲੇ ਪਾਵਰ ਮੰਨੀ ਜਾਂਦੀ ਸੀ ਬਹੁਤ ਵੱਡੀ, ਤੇ ਜਿਨ੍ਹਾਂ ਨੂੰ ਆਪਣੀਆਂ ਸਾਰੀਆਂ ਕਲੋਨੀਜ਼ ਜਿਹੜੀਆਂ ਹੈਗੀਆਂ ਛੱਡਣੀਆਂ ਪਈਆਂ। ਬ੍ਰਿਟਿਸ਼ ਵੀ ਇੰਨੇ ਕੰਗਾਲ ਹੋ ਚੁੱਕੇ ਸੀ ਉਸ ਵੇਲੇ ਕਿ ਇਹਨਾਂ ਨੂੰ ਵੀ ਸਾਰਾ ਆਪਣਾ ਇਲਾਕੇ ਛੱਡਣੇ ਪਏ, ਦੁਨੀਆ ਭਰ 'ਚ ਜਿਹੜੇ ਕਬਜ਼ੇ ਸੀਗੇ ਉਹ ਛੱਡ ਦਿੱਤੇ ਇਹਨਾਂ ਨੇ। ਸੋ ਫਿਰ ਹੌਲੀ ਹੌਲੀ ਕਰਦਿਆਂ ਜਿਹੜਾ ਵਰਲਡ ਹੈਗਾ ਉਹ ਹੁਣ ਜਾ ਕੇ ਪੈਰਾਂ ਦੇ ਉੱਤੇ ਆ ਰਿਹਾ। ਮਤਲਬ ਜੇ ਹੁਣ ਇਹ ਜੰਗ ਲੱਗ ਜਾਂਦੀ ਹੈ ਤਾਂ ਪੂਰੇ ਦੁਨੀਆ ਦਾ ਨੁਕਸਾਨ ਇਹਦੇ ਵਿੱਚ, ਜਾਨੀ ਨੁਕਸਾਨ ਤੇ ਹੁੰਦਾ ਹੀ ਹੁੰਦਾ, ਮਾਲੀ ਨੁਕਸਾਨ ਵੀ ਹੁੰਦਾ, ਕਿਉਂਕਿ ਬਣੀਆਂ ਬਣਾਈਆਂ ਜਿਹੜੀਆਂ ਆਪਾਂ ਕਹਿ ਲਈਏ ਵੀ ਸਾਰਾ ਜਿਹੜੀ ਐਸਟੈਬਲਿਸ਼ਮੈਂਟ ਹੁੰਦੀ ਆ ਉਹ ਢਹਿ ਢੇਰੀ ਹੋ ਜਾਂਦੀ, ਵੱਡੇ ਵੱਡੇ ਸ਼ਹਿਰ ਤਬਾਹ ਹੋ ਜਾਂਦੇ ਆ। ਤੇ ਜੇ ਹੁਣ ਜਿਵੇਂ ਗੱਲ ਕਰਦੇ ਆ ਸਿਰ ਫਿਰੇ ਸ਼ਾਸਕ ਜਿਹੜੇ ਨੇ, ਜਿਹਦੇ ਵਿੱਚ ਹੁਣ ਆਪਣੇ ਪੁਤੀਨ ਵੀ ਆ ਜਾਂਦਾ, ਉਸ ਤੋਂ ਬਾਅਦ ਨਾਰਥ ਕੋਰੀਆ ਵਾਲਾ ਵੀ ਆ ਜਾਂਦਾ ਜਾਂ ਹੋਰ ਹੈ, ਜੇ ਕਿਤੇ ਨਿਊਕਲੀਅਰ ਜੰਗ ਛਿੜ ਜਾਂਦੀ ਹੈ, ਜੇ ਕੁਝ ਇਸ ਤਰ੍ਹਾਂ ਦਾ ਹੋ ਜਾਂਦਾ, ਫਿਰ ਤਾਂ ਬਹੁਤ ਵੱਡੇ ਪੱਧਰ ਤੇ ਤਬਾਹੀ ਜਿਹੜੀ ਆ ਉਹ ਸਾਹਮਣੇ ਦੇਖੀ ਜਾ ਸਕਦੀ ਹੈ। ਸੋ ਮੈਨੂੰ ਲੱਗਦਾ ਵੀ ਹਾਲਾਤ ਜਿਹੜੇ ਨੇ ਉਹ ਬਦਲ ਰਹੇ ਆ, ਬਦਲ ਨਹੀਂ ਰਹੇ, ਆਪਾਂ ਕਹੀਏ ਵੀ ਡੇਂਜਰਸ ਬਣ ਰਹੇ ਨੇ, ਖਤਰਨਾਕ ਬਣ ਰਹੇ ਆ। ਸੋ ਇਹ ਹੁਣ ਦੇਖਣਾ ਹੋਏਗਾ ਆਉਂਦੇ ਦਿਨਾਂ ਦੇ ਵਿੱਚ ਕੀ ਸੁੱਖ ਸ਼ਾਂਤੀ ਵਾਲੀਆਂ khabra ਆਉਂਦੀਆਂ ਤੇ ਜਾਂ ਫਿਰ ਜਿਹੜਾ ਹੈਗਾ ਉਹ ਮਾਹੌਲ ਖਤਰਨਾਕ ਬਣਦਾ ਰਹਿੰਦਾ ਹੈ, ਜਾਂ ਫਿਰ ਆਉਂਦੇ ਸਮੇਂ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਕਿਤੇ ਨਾ ਕਿਤੇ ਕੋਈ ਸੁਲਝਾਉਣ ਦੇ ਵਿੱਚ ਵੀ ਕਾਮਯਾਬ ਹੋ ਸਕਦਾ ਹੈ, ਅਮਰੀਕਾ ਜਾਂ ਹੋਰ ਕੋਈ ਜਿਹੜਾ ਵਿੱਚ ਪੈ ਕੇ ਇਹ ਸਾਰੇ ਮਸਲੇ ਨੂੰ ਨਜਿੱਠੇਗਾ, ਇਹ ਵੀ ਹੁਣ ਦੇਖਣਾ ਹੋਏਗਾ। ਸੋ ਇਹ ਫਿਲਹਾਲ ਆਪਾਂ ਕਹਿ ਸਕਦੇ ਹਾਂ।
ਜੋ ਆਪਾਂ ਗੱਲਬਾਤ ਕਰਦੇ ਹਾਂ ਉਹ ਕਹਿ ਲਓ ਕਿ ਪੂਰੀ ਦੁਨੀਆ ਲਈ ਜਾਂ ਉਹਨਾਂ ਲੋਕਾਂ ਦੇ ਲਈ ਬੜੀ ਇੰਟਰਸਟਿੰਗ ਹੋ ਜਾਂਦੀ ਹੈ, ਜ਼ਰੂਰੀ ਹੋ ਜਾਂਦੀ ਹੈ ਜੋ ਇੰਟਰਨੈਸ਼ਨਲ ਪੋਲਿਟਿਕਸ ਦੇ ਵਿੱਚ ਆਪਣੀ ਦਿਲਚਸਪੀ ਰੱਖਦੇ ਨੇ। ਦਲਜੀਤ ਸਿੰਘ, ਧੰਨਵਾਦ ਕਰਦੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਰੱਖਣ ਦੇ ਲਈ।
ਧੰਨਵਾਦ, ਧੰਨਵਾਦ ਤੁਹਾਡਾ ਬਹੁਤ ਬਹੁਤ।